ਸਤਿ ਸ੍ਰੀ ਅਕਾਲ ਬਾਈ ਜੀ, ਅੱਜ ਤੁਹਾਡੇ ਵਾਸਤੇ ਲੈ ਕੇ ਆਏ ਤਿੰਨ ਟਰੈਕਟਰ, ਮਹਿੰਦਰਾ ਪੰਜ ਸੌ ਪਚੱਤਰ ਤੇ ਦੋ ਸੌ ਇਕਤਾਲੀ ਮੈਸੀ। ਆਹ ਟਰੈਕਟਰ ਉੱਨੀ ਸੌ ਨੜਿਨਵੇਂ ਮਾਡਲ ਮਹਿੰਦਰਾ ਪੰਜ ਸੌ ਪਚੱਤਰ। ਟਰੈਕਟਰ ਇੰਜਨ ਗੇਅਰ ਦਾ ਜਮਾਂ ਸਹੀ ਹੈ, ਨੜਿਨਵੇਂ ਮਾਡਲ, ਰਾਜਸਥਾਨ ਨੰਬਰ, ਚਿੱਪ ਵਾਲੀ ਕਾਪੀ, ਪਾਸਿੰਗ ਆ ਕਾਪੀ। ਮਗਲੇ ਟਾਇਰ ਅੱਧਿਓਂ ਵੱਧ ਹੈ, ਅਗਲੇ ਜਮਾਂ ਨਵੇਂ ਆ ਬਈ। ਟਰੈਕਟਰ ਇੰਜਨ ਗੇਅਰ ਤਾਂ ਜਮਾਂ ਸਹੀ ਹੈ, ਦੇਖ ਲਓ ਟਰੈਕਟਰ, ਸੈਲਫ ਸਟਾਰਟ ਹੈ। ਟਰੈਕਟਰ ਦੀ ਡਿਮਾਂਡ ਹੈਗੀ ਇੱਕ ਲੱਖ ਚਾਲੀ ਹਜ਼ਾਰ ਰੁਪਈਆ। ਟਰੈਕਟਰ ਦੇ ਦਾਂਗੇ ਬਾਈ ਜੀ ਇੱਕ ਲੱਖ ਤੇ ਪੱਚੀ ਹਜ਼ਾਰ ਰੁਪਈਏ ਦਾ, ਲਾਸਟ ਜਮਾਂ ਫਿਕਸ ਰੇਟ। Massey ਦੋ ਸੌ ਇਕਤਾਲੀ, ਦੋ ਹਜ਼ਾਰ ਸੱਤ ਮਾਡਲ, ਡਬਲ ਕਲੱਚ, ਰਾਜਸਥਾਨ ਨੰਬਰ, ਰੰਗ ਪੇਂਟ ਸਾਰਾ ਓਰੀਜਨਲ। ਟਰੈਕਟਰ ਦੇਖ ਲਓ ਜੀ, ਸੁੱਕਾ ਜਿਹਾ ਟਰੈਕਟਰ ਹੈ ਜਮਾਂ। ਮਗਰਲੇ ਟਾਇਰ ਸੱਠ ਪੈਸੇ, ਇੰਜਨ ਗੇਅਰ ਦਾ ਜਮਾਂ ਸਹੀ ਹੈ, ਡਬਲ ਕਲੱਚ ਹੈ ਜੀ, ਰਾਜਸਥਾਨ ਨੰਬਰ ਹੈ। ਟਰੈਕਟਰ ਦੇ ਦਾਂਗੇ, ਟਰੈਕਟਰ ਦੀ ਡਿਮਾਂਡ ਹੈ ਜਿਹੜੀ ਉਹਦਾ ਇੱਕ ਲੱਖ ਪੈਂਹਠ ਹਜ਼ਾਰ ਰੁਪਈਆ। ਟਰੈਕਟਰ ਦਾ ਦੇਣ ਲੈਣ ਵਾਲਾ ਰੇਟ ਹੈ ਫਿਕਸ ਡੂਢ ਲੱਖ ਰੁਪਈਏ ਦਾ ਜੀ। ਟਰੈਕਟਰ ਸੋਹਣਾ ਜੀ ਸਾਰਾ, ਦੇਖ ਲਓ, ਬਾਡੀ ਲਾਈਨ ਦਾ ਰੰਗ ਬਹੁਤ ਹੈ ਟਰੈਕਟਰ ਤੇ ਜੀ। ਤੇ ਤੀਜਾ ਟਰੈਕਟਰ ਜੀ ਆਪਣੇ ਕੋਲੇ ਮਹਿੰਦਰਾ ਪੰਜ ਸੌ ਪਚੱਤਰ, ਦੋ ਹਜ਼ਾਰ ਛੇ ਮਾਡਲ ਟਰੈਕਟਰ। ਇਹ ਵੀ ਟਰੈਕਟਰ ਇੰਜਨ ਗੇਅਰ ਦਾ ਚੰਗਾ ਜੀ, ਰੰਗ ਪੇਂਟ ਦਾ ਸਾਰਾ ਓਰੀਜਨਲ ਆ, ਰਾਜਸਥਾਨ ਦਾ ਨੰਬਰ ਆ। ਟਰੈਕਟਰ ਠੀਕ ਹੈ ਜੀ, ਟਰੈਕਟਰ ਵਧੀਆ, ਚੱਲ ਚਲਾਵੇ ਤਾਂ ਠੀਕ ਹੈ। ਟਰੈਕਟਰ ਦਾ ਰੇਟ ਹੈ ਜੀ ਇੱਕ ਲੱਖ ਪੈਂਤੀ ਹਜ਼ਾਰ ਰੁਪਈਆ। ਟਰੈਕਟਰ ਦੇ ਦਾਂਗੇ ਸਵਾ ਲੱਖ ਰੁਪਈਏ ਦਾ ਜੀ। ਪਿੰਡ ਆਪਣਾ ਕੋਟਲੀ ਹੈ ਜੀ, ਜ਼ਿਲ੍ਹਾ ਬਠਿੰਡਾ ਹੈ, ਨੇੜੇ ਆਪਣੇ ਪਿੰਡ ਦੇ ਡੱਬ ਵਾਲੀ ਮੰਡੀ। ਆਪਣਾ ਫੋਨ ਨੰਬਰ ਹੈ ਜੀ ਬਾਹਠ ਅੱਠ ਸੌ ਬੱਤੀ ਪੈਂਤੀ ਅੱਠ ਸੌ ਤਿਰਾਸੀ। ਫੋਨ ਨੰਬਰ ਹੈ ਜੀ ਆਪਣਾ ਬਾਹਠ ਅੱਠ ਸੌ ਬੱਤੀ ਪੈਂਤੀ ਅੱਠ ਸੌ ਤਿਰਾਸੀ। ਸਤਿ ਸ੍ਰੀ ਅਕਾਲ ਜੀ।